ਹੀ ਹੈਰਾਨ ਕਰਨ ਵਾਲਾ ਮਾਮਲਾ ਪੱਟੀ ਦੇ ਪਿੰਡ ਕਿਰਤੋਵਾਲ ਤੋਂ ਸਾਹਮਣੇ ਆਇਆ, ਜਿੱਥੇ ਹੁਣ ਘਰ ਬੈਠੇ ਲੋਕ ਵੀ ਸੁਰੱਖਿਅਤ ਨਹੀਂ ਹਨ। ਜੀ ਹਾਂ, ਧੁੱਪ ਸੇਕ ਰਹੀ ਮਹਿਲਾ ਦੇ ਨਾਲ ਇੱਕ ਬੰਦਾ ਵੱਡਾ ਕਾਂਡ ਕਰ ਗਿਆ ਔਰ ਮਹਿਲਾ ਜਿਹੜੀ ਹੈ ਉਹ ਚੀਕਦੀ ਰਹਿ ਜਾਂਦੀ ਹੈ। ਫਿਲਹਾਲ ਇਹ ਤਸਵੀਰਾਂ ਹੈਰਾਨ ਕਰਨ ਵਾਲੀਆਂ ਨੇ ਔਰ ਤਸਵੀਰਾਂ ਨੂੰ ਵੇਖ ਕੇ ਇੱਕੋ ਹੀ ਸਵਾਲ ਜਿਹੜਾ ਹੈ ਉਹ ਮਨ 'ਚ ਆਉਂਦਾ ਹੈ ਕਿ ਪੰਜਾਬ ਕਿੱਧਰ ਨੂੰ ਤੁਰ ਪਿਆ ਹੈ। ਜੀ ਹਾਂ, ਇਹ ਮਹਿਲਾ ਜਿਹੜੀ ਹੈ ਆਪਣੇ ਘਰ ਦੇ ਅੰਦਰ ਬੈਠ ਕੇ ਧੁੱਪ ਸੇਕਦੀ ਹੈ ਔਰ ਇਸੀ ਦੌਰਾਨ ਮੋਟਰਸਾਈਕਲ ਸਵਾਰ ਦੋ ਨੌਜਵਾਨ, ਜਿਨ੍ਹਾਂ ਵਿੱਚੋਂ ਮੋਟਰਸਾਈਕਲ ਦੇ ਪਿੱਛੇ ਬੈਠਾ ਇੱਕ ਵਿਅਕਤੀ ਜਿਹੜਾ ਹੈ ਉਤਰਦਾ ਹੈ, ਘਰ ਦਾ ਦਰਵਾਜ਼ਾ ਜਿਹੜਾ ਹੈ ਉਹ ਖੜਕਾਉਂਦਾ ਹੈ। ਜਿਵੇਂ ਹੀ ਔਰਤ ਉੱਥੇ ਪਹੁੰਚਦੀ ਹੈ ਤਾਂ ਮਹਿਲਾ ਜਿਹੜੀ ਹੈ ਉਹ ਦਰਵਾਜ਼ਾ ਖੋਲ੍ਹਦੀ ਹੈ ਔਰ ਜਿਹੜਾ ਬੰਦਾ ਹੈ ਉਸ ਮਹਿਲਾ ਦੇ ਨਾਲ ਗੱਲਬਾਤ ਕਰਦਾ ਹੈ ਔਰ ਇਸੀ ਗੱਲਬਾਤ ਦਾ ਜਿਹੜਾ ਹੈ ਉਹ ਕਰਦਾ ਹੋਇਆ ਮਹਿਲਾ ਦੇ ਕੰਨਾਂ ਚੋਂ ਜਿਹੜਾ ਹੈ ਉਹ ਵਾਲੀਆਂ ਖੋਹ ਕੇ ਉੱਥੋਂ ਫਰਾਰ ਹੋ ਜਾਂਦਾ ਹੈ। ਬੇਹੱਦ ਹੈਰਾਨ ਕਰਨ ਮਾਮਲਾ ਸਾਹਮਣੇ ਆਇਆ ਔਰ ਅਜਿਹੇ ਮਾਮਲੇ ਜਿਹੜੇ ਨੇ ਉਹ ਦਿਲ ਨੂੰ ਦਹਿਲਾ ਦੇਣ ਵਾਲੇ ਨੇ, ਕਿਉਂਕਿ ਦਿਨ ਦਿਹਾੜੇ ਅਜਿਹੀ ਵਾਰਦਾਤਾਂ ਵਾਪਰੀਆਂ ਨੇ ਜਿਸ ਨੂੰ ਦੇਖ ਕੇ ਸਾਫ਼ ਤੌਰ ਤੇ ਨਜ਼ਰ ਆ ਰਿਹਾ ਹੈ ਕਿ ਹੁਣ ਚੋਰ ਹੋਵੇ ਜਾਂ ਸਨੈਚਰ ਜਾਂ ਫਿਰ ਕੋਈ ਵੀ ਵੱਡਾ ਅਪਰਾਧੀ, ਜਿਸ ਨੂੰ ਅਪਰਾਧ ਕਰਨ ਦੇ ਵਿੱਚ ਹੁਣ ਬਿਲਕੁਲ ਵੀ ਡਰ ਜਿਹੜਾ ਹੈ ਉਹਨਾਂ ਦੇ ਮਨ ਵਿੱਚ ਨਹੀਂ ਰਿਹਾ ਹੈ। ਫਿਲਹਾਲ ਇਹ ਤਸਵੀਰਾਂ ਪੱਟੀ ਦੇ ਇੱਕ ਪਿੰਡ ਦੀਆਂ ਨੇ, ਜਿੱਥੋਂ ਇਹ ਤਸਵੀਰਾਂ ਵਾਇਰਲ ਹੋਈਆਂ ਨੇ CCTV ਕੈਮਰੇ ਦੀਆਂ ਔਰ ਇਸ ਤੋਂ ਬਾਅਦ ਇਹਨਾਂ ਤਸਵੀਰਾਂ ਨੇ ਮਨਾਂ ਦੇ ਵਿੱਚ ਦਹਿਸ਼ਤ ਜਿਹੜੀ ਹੈ ਉਹ ਕਰ ਦਿੱਤੀ ਹੈ। ਮਨ ਦੇ ਵਿੱਚ ਜਿਹੜੀ ਦਹਿਸ਼ਤ ਹੈ, ਉਸ ਮਾਹੌਲ ਜਿਹੜਾ ਦਹਿਸ਼ਤ ਦਾ ਉਹ ਬਣ ਗਿਆ ਹੈ। ਫਿਲਹਾਲ ਤੁਹਾਨੂੰ ਦੱਸ ਦਿੰਦੇ ਹਾਂ ਕਿ ਇਹ ਮਹਿਲਾ ਜਿਹੜੀ ਹੈ ਚੀਕਦੀ ਰਹਿ ਜਾਂਦੀ ਹੈ। ਦਿਨ ਦਿਹਾੜੇ ਵੱਡੀ ਵਾਰਦਾਤ ਉਸ ਨਾਲ ਵਾਪਰਦੀ ਹੈ। ਘਰ ਦੇ ਵਿੱਚ ਹੀ ਹੁਣ ਲੋਕ ਜਿਹੜੇ ਨੇ ਉਹ ਸੁਰੱਖਿਅਤ ਨਹੀਂ ਹੈ। ਪਹਿਲਾਂ ਆਉਣ ਜਾਣ ਦੇ ਵਿੱਚ ਅਜਿਹੀਆਂ ਵਾਰਦਾਤਾਂ ਵਾਪਰਦੀਆਂ ਨੇ ਤੇ ਹੁਣ ਘਰ ਦੇ ਵਿੱਚ ਹੀ ਅਜਿਹੀ ਵਾਰਦਾਤਾਂ ਜਿਹੜੀਆਂ ਨੇ ਉਹ ਵਾਪਰਨ ਲੱਗ ਗਈਆਂ ਨੇ, ਜਿਸ ਤੋਂ ਬਾਅਦ ਹੁਣ ਲੋਕਾਂ ਦੇ ਵਿੱਚ ਦਹਿਸ਼ਤ ਦਾ ਹੋਣਾ ਆਮ ਗੱਲ ਹੈ, ਕਿਉਂਕਿ ਅਜਿਹੀਆਂ ਵਾਰਦਾਤਾਂ ਜਿਹੜੀਆਂ ਨੇ ਉਹ ਹੈਰਾਨ ਕਰ ਦੇਣ ਵਾਲੀਆਂ ਨੇ। ਫਿਲਹਾਲ ਪੱਟੀ ਦੀ ਇਹ ਤਸਵੀਰਾਂ ਨੇ। ਇੱਕ ਵਾਰੀ ਫੇਰ ਦੱਸ ਦਿੰਦੀ ਹਾਂ ਕਿ ਸਨੈਚਰ ਜਿਹੜੇ ਨੇ ਉਹ ਆਉਂਦੇ ਨੇ, ਦਰਵਾਜ਼ਾ ਖਟਖਟਾਉਂਦੇ ਨੇ। CCTV ਕੈਮਰੇ ਦੀ ਫੁਟੇਜ ਤੁਹਾਡੇ ਨਾਲ ਅੱਜ ਸਾਂਝੀਆਂ ਕਰ ਰਹੇ ਹਾਂ ਔਰ ਇਸ ਦੇ ਵਿੱਚ ਮਹਿਲਾ ਦੇ ਨਾਲ ਉਹ ਬੰਦਾ ਗੱਲਬਾਤ ਕਰਦਾ ਹੈ ਔਰ ਉਸੇ ਦੌਰਾਨ ਮੌਕਾ ਵੇਖਦੇ ਸਾਰ ਮਹਿਲਾ ਨੂੰ ਲੁੱਟ ਕੇ ਉੱਥੋਂ ਫਰਾਰ ਹੋ ਜਾਂਦਾ ਹੈ ਔਰ ਮਹਿਲਾ ਜਿਹੜੀ ਹੈ ਉਹ ਚੀਕਦੀ ਰਹਿ ਜਾਂਦੀ ਹੈ। ਫਿਲਹਾਲ ਇੱਕ ਵਾਰੀ ਤੁਹਾਨੂੰ ਅਸੀਂ CCTV ਵੱਲ, ਕੈਮਰੇ ਵੱਲ ਲਿਜਾਂਦੇ ਹਾਂ। ਤਸਵੀਰਾਂ ਦੇਖ ਕੇ ਤੁਹਾਡੇ ਵੀ ਰੌਂਗਟੇ ਖੜੇ ਹੋ ਜਾਣਗੇ ਔਰ ਇਨਹੀਆਂ ਤਸਵੀਰਾਂ ਜਿਹੜੀਆਂ ਨੇ ਉਹ ਮਨ ਦੇ ਵਿੱਚ ਡਰ ਦਾ ਮਾਹੌਲ ਜਿਹੜਾ ਹੈ ਉਹ ਪੈਦਾ ਕਰਦੀਆਂ ਨੇ।
ਬੰਦੇ ਜਾ ਕੇ ਉੱਠਿਆ ਵੀ ਨਹੀਂ।
ਮਾਤਾ, ਇਹ ਤੇ ਦੇਵਤਾ ਘਰ ਕਿਹੜਾ ਹੈਗਾ ਮਾਤਾ? ਹਾਂਜੀ। ਹਾਂ। ਗੋਲ ਪੂਰੀ ਆ। ਗੋਲ ਘਰ ਪੂਰੀ ਆ। ਕਿੱਥੋਂ ਬੈਠੇ ਆ? ਹਾਂ। ਕਿੱਥੋਂ ਬੈਠੇ ਆ? ਆਹੋ। ਆਹੋ। ਮਾਤਾ, ਇਹ ਤੇ ਦੇਵਤਾ ਘਰ ਕਿਹੜਾ ਹੈਗਾ?
ਸਰ, ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਇਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਇਹ ਵਿਸ਼ਵ ਉਜਾਲਾ ਚੈਨਲ ਤੇ ਇੱਕ ਵੀਡੀਓ ਅਪਲੋਡ ਹੋਈ ਆ, ਜਿਹਦੇ ਸਬੰਧ 'ਚ ਅਸੀਂ ਕੀਰਤੋਵਾਲ ਪਿੰਡ ਦੇ ਵਿੱਚ ਵੈਰੀਫਾਈ ਕੀਤਾ ਵਾ। ਸਰਬਜੀਤ ਕੌਰ, ਵਾਈਫ ਆਫ ਸੁਖਵਿੰਦਰ ਸਿੰਘ, ਜਿਨ੍ਹਾਂ ਨੇ ਦੱਸਿਆ ਕਿ ਇਹ ਸਾਡੇ ਘਰ ਦੇ ਵਿੱਚ ਦੋ ਵਿਅਕਤੀ ਅਣਪਛਾਤੇ ਆਏ ਆ, ਜਿਨ੍ਹਾਂ ਨੇ ਪਾਣੀ ਦੀ ਮੰਗ ਕੀਤੀ ਹੈ ਤੇ ਪਾਣੀ ਦੀ ਮੰਗ ਕਰਨ ਦੇ ਬਹਾਨੇ ਉਹਨਾਂ ਦੀਆਂ ਵਾਲੀਆਂ ਲਾਹੁਣ ਦੀ ਕੋਸ਼ਿਸ਼ ਕੀਤੀ ਹੈ। ਜਦੋਂ ਉਹਨਾਂ ਨੇ ਵਿਰੋਧ ਕੀਤਾ, ਉਹ ਦੋਵੇਂ ਜਣੇ ਦੌੜ ਗਏ ਆ। ਇਸ ਦੇ ਸਬੰਧ ਵਿੱਚ SHO Harike ਨੇ ਨੂੰ ਜਾ ਕੇ ਵੈਰੀਫਾਈ ਕੀਤਾ ਹੈ, ਜਿਹਦੇ ਸਬੰਧ ਵਿੱਚ ਦੋਸ਼ੀਆਂ ਨੂੰ ਪਛਾਣ ਕੇ ਇਹਨਾਂ ਤੇ ਕਾਰਵਾਈ ਕੀਤੀ ਜਾਵੇਗੀ।